ਚਾਚਾ ਜੀ, ਇੱਕ ਮਿੰਟ ਇੱਥੇ ਖਲੋ ਜਾਓ ਚਾਚਾ ਜੀ। ਸਰ, ਥੋੜਾ ਖੁੱਲ ਜੀਏ ਪਲੀਜ਼। ਸਰ, ਥੋੜਾ ਜਿਹਾ। ਚਲੋ ਆਓ, ਲੈ ਆਓ, ਲੈ ਆਓ।
ਭਾਜੀ, ਕੀ ਕਰਨ ਦੇ ਯਾਰ ਤੁਸੀਂ? ਅੱਗੇ ਕਰੀ ਜਾਂਦੇ ਯਾਰ ਫੋਨ। ਉਹ ਨੋ ਕਰਨਾ ਪਿਆ ਭਰਾ।
ਇੱਕ ਮਿੰਟ ਸਿਰਸਾ ਸਾਹਿਬ, ਇੱਕ ਮਿੰਟ।
ਸਿੰਗਲ ਕਰਾ ਦਿਓ ਸਿਰਸਾ ਸਾਹਿਬ, ਸਿੰਗਲ ਇੱਕ। ਸਿਰਸਾ ਸਾਹਿਬ, ਕੱਲੇ ਇੱਕ ਕਰਾ ਦਿਓ ਪਲੀਜ਼।
ਐਲਈਡੀ ਬੰਦ ਕਰਨਾ ਫਿਰ।
ਕਰ ਲਓ ਥੱਲੇ ਯਾਰ, ਕਦੀ ਫੋਨ, ਕਦੀ ਕੈਮਰਾ, ਕਦੀ ਨੀਚੇ, ਕਦੀ।
ਭਾਜੀ, ਭਾਜੀ, ਇੱਕ ਮਿੰਟ ਪਲੀਜ਼, ਰਿਕੁਐਸਟ ਹੈਗੀ ਭਾਜੀ, ਇੱਕ ਮਿੰਟ ਭਾਜੀ। Thank you ਜੀ, thank you. ਆ ਜਾਓ।
ਸੰਦੀਪ, ਇੱਧਰ ਆਇਓ ਯਾਰ।
ਯਾਰ, ਅੱਗੇ ਜਾਈ ਜਾਂਦੇ ਆਪ ਹੀ ਸਾਰੇ ਜਣੇ।
ਉਹ ਵੇ ਸ਼ੁਭਮ ਤੇ ਉਹ ਸੰਦੀਪ।
ਸ਼ੁਭਮ, ਪਿੱਛੇ ਆਇਆ। ਹੁਣ ਅੱਗੋਂ ਨਾ ਲੰਘੀਂ, ਹੁਣ ਉਧਰੋਂ ਆ।
ਸ਼ੁਭਮ, ਬੜਾ।
ਸ਼ੁਭਮ, ਹੁਣ ਉਧਰੋਂ ਆਇਆ, ਹੁਣ ਅੱਗੇ ਨਾ ਲੰਘੀਂ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਮਨਜਿੰਦਰ ਸਿੰਘ ਸਿਰਸਾ।
ਅੱਗੇ ਕਿੱਥੇ ਆਈ ਜਾਂਦਾ?
ਕੋਈ ਨਹੀਂ, ਸਾਈਡ ਹੋ ਜਾਵਾਂਗੇ, ਸਾਈਡ ਹੋ ਜਾਓ।
ਓਏ ਯਾਰ, ਅੱਗੇ ਆਇਓ, ਅੱਗੇ।
ਸਿਰਸਾ ਜੀ।
ਸਰ, ਆਪ ਸਾਈਡ पे ਹੋ ਜਾਓ ਯਾਰ। ਓਏ, ਆਰਾਮ ਨਾਲ, ਆਰਾਮ ਯਾਰ। ਆ ਕੀ ਕਰਦੇ
ਉਹ ਨਾ ਕਰੋ ਓਏ।
ਥੋੜਾ ਪਿੱਛੇ ਕਰ।
ਮਾਈਕ।
ਓਏ, ਆ ਕੀ ਕਰਦੇ ਯਾਰ? ਤੁਸੀਂ ਪੱਗਾਂ ਲਾਈ ਜਾਂਦੇ ਹੋ।
ਮੇਰਾ ਤਾਂ ਛੱਡੋ।
ਇਹ ਸਿਰਸਾ ਸਾਹਿਬ, ਕੀ ਕਹਿਣਾ ਚਾਹੋਗੇ? ਸਿਰਸਾ ਜੀ, ਅੱਜ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਠੀਕ ਨਹੀਂ ਹੈ। ਓ ਯਾਰ, ਬਾਈਟ ਨਹੀਂ ਹੋਣੀ ਠੀਕ ਸਿਰਸਾ ਜੀ, ਇਸ ਤਰ੍ਹਾਂ ਨਹੀਂ ਠੀਕ ਹੋਣੀ ਬਾਈਟ। ਚਲੋ ਬੈਠ ਕੇ ਕਰ ਲਓ ਯਾਰ, ਬੈਠ ਕੇ ਵੀ।
ਇਹ ਸਿਰਸਾ ਸਾਹਿਬ, ਤੁਸੀਂ ਪਹੁੰਚੇ ਹੋ ਸੱਚੇ ਸ਼੍ਰੀ ਹਰਿਮੰਦਰ ਸਾਹਿਬ।
ਦਾ ਗੁਰੂ ਰਾਮਦਾਸ
ਮਾਈਕ ਥੱਲੇ ਕਰ ਮਾਈਕ।
ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਪਹੁੰਚਣ ਦਾ ਮੌਕਾ ਮਿਲਿਆ।
ਮੈਂ ਕਰਦਾ।
ਉਹ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਇਹ ਸਿਰਸਾ ਸਾਹਿਬ, ਸਿਰਸਾ ਜੀ, ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ। ਤੇ ਕੱਲ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਚਲੋ ਮੈਂ ਅੱਜ ਇਹ ਤੇ ਰਾਜਨੀਤੀ ਤੇ ਨਹੀਂ, ਮੈਂ ਕੇਵਲ ਔਰ ਕਿਵੇਂ ਕਹਾਂ, ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ। ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ। ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ।